ਦਸੰਬਰ ਦੇ ਵਿੱਚ, ਨਵੰਬਰ ਦਸੰਬਰ ਦੇ ਵਿੱਚ ਮੌਂਟਰੀਅਲ ਦਾ ਜਿੱਥੇ ਸਿਟੀ ਹਾਲ ਦਾ ਜਿਹੜਾ ਡੋਰ ਆ, ਉਹਦੇ ਉੱਤੇ ਇੱਕ ਸਾਈਨ ਲੱਗਿਆ ਹੋਇਆ ਸੀਗਾ ਜਿੱਥੇ welcome sign ਹੈ। ਉਹ welcome sign ਦੇ ਵਿੱਚ ਦੋ ਇੱਕ ਇੱਕ ਮਰਦ ਹੈਗਾ, ਉਹਦੇ ਟੋਪੀ ਪਾਈ ਹੈ, ਇੱਕ ਹੋਰ ਜ਼ਿਆਦਾ ਉਮਰ ਦਾ ਮਰਦ ਹੈਗਾ, ਉਹ ਖੜਾ, ਤੇ ਉਹਨਾਂ ਦੇ ਵਿਚਾਲੇ ਇੱਕ ਲੇਡੀ ਖੜੀ ਹੈ ਜਿਹਦੇ ਸਿਰ ਤੇ ਹਿਜਾਬ ਲਿਆ ਹੈ, ਫੋਟੋ ਬਣਾਈ ਹੈ, ਸਕੈਚ ਹੈ ਹੱਥ ਵਾਲਾ। ਔਰ ਉੱਥੇ ਮੰਟਰੀਆਲ ਅ, ਹੁਣ ਉਹ- ਉੱਥੇ ਤਾਂ ਇੰਗਲਿਸ਼ ਨਹੀਂ ਜੀ ਵੜਨ ਦਿੰਦੇ। ਉੱਥੇ ਇੰਗਲਿਸ਼ ਦੇ ਸਾਈਨ ਨਹੀਂ ਲੱਗ ਸਕਦੇ ਮੰਟਰੀਆਲ, ਸੌਰੀ, ਕਬੈਕ ਦੇ ਵਿੱਚ ਇਕੱਲੇ ਫ੍ਰੈਂਚ ਸਾਈਨ ਹੀ ਲੱਗਦੇ ਆ। ਅ, ਉਸ ਗੱਲ ਦਾ ਕਈਆਂ ਲੋਕਾਂ ਨੇ ਇਤਰਾਜ਼ ਕੀਤਾ। ਅਮ, ਜਗਮੀਤ ਹੋਣਾਂ ਨੂੰ ਵੀ ਅ, ਇਹੋ ਜਿਹੀ ਗੱਲ ਹੋਈ ਸੀ ਕਿ ਜਿਹੜੀ ਆਹ ਪਿਛਲੀ ਇਲੈਕਸ਼ਨ ਸੀ ਜਾਂ ਉਸ ਤੋਂ ਪਹਿਲਾਂ ਸੀ, ਕਿਸੇ ਨੇ ਬੜਾ ਕੁਐਸਚਨ ਕੀਤਾ ਸੀਗਾ ਰਿਗਾਰਡਿੰਗ ਟਰਬਨ, ਪਰ ਉਹਨਾਂ ਨੇ ਬੜਾ ਵਧੀਆ ਜਵਾਬ ਦਿੱਤਾ ਸੀਗਾ। ਕਈ ਲੋਕਾਂ ਨੂੰ ਇਹ ਬਰਦਾਸ਼ਤ ਨਹੀਂ ਹੈ ਕਿਉਂਕਿ ਉਹ ਫ੍ਰੈਂਚ ਨੇ, ਉਹ ਕਹਿੰਦੇ ਸਾਡੀ ਆਪਦੀ ਸਾਡਾ ਕਲਚਰ ਹੈਗਾ, ਇਹਦੇ ਉੱਤੇ ਲੋਕਾਂ ਲੋਕੀ ਵਾਧੂ ਆ ਰਹੇ ਨੇ।